Amritsar ਥਾਣਾ ਸੀਵਲ ਲਾਈਨ ਵੱਲੋਂ ਸ਼ਹਿਰ ਵਿੱਚ ਵਹੀਕਲ ਚੋਰੀ ਕਰਨ ਵਾਲੇ ਸਰਗਰਮ ਗਿਰੋਹ ਦਾ ਕੀਤਾ ਪਰਦਾਫਾਸ਼, ਛੇ ਮੋਟਰਸਾਈਕਲ, ਦੋ ਐਕਟੀਵਾ, ਪੰਜ ਮੋਬਾਈਲ ਫੋਨ ਸਮੇਤ ਦੋ ਕਾਬੂ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਅਸੀਂ ਦੋ ਮੁਕੱਦਮਿਆਂ ਦੇ ਸਬੰਧ ਦੇ ਵਿੱਚ ਕਰ ਰਹੇ ਹਾਂ। ਇਹਦੇ ਵਿੱਚ ਇੱਕ ਜਿਹੜਾ ਮੁਕੱਦਮਾ ਤੇਰਾਂ ਨੰਬਰ ਹੈਗਾ, ਇਹ ਅਸੀਂ ਤਿੰਨ ਸੌ ਸੱਤ, ਚਾਰ ਸੌ ਸਤਾਈ, ਪੰਜ ਸੌ ਛੇ, ਚੌਂਤੀ ਤੇ ਆਰਮਜ਼ ਐਕਟ ਦੇ ਵਿੱਚ ਦਰਜ ਕੀਤਾ ਸੀਗਾ ਅ, ਥਾਣਾ ਰਣਜੀਤ ਐਵਨਿਊ ਦੇ ਵਿੱਚ। ਇਹ ਇਹ ਅੱਠ ਤਰੀਕ ਨੂੰ ਹੈਗਾ। ਇਹਦੇ ਵਿੱਚ ਇੱਕ ਰਵਿੰਦਰ ਸਿੰਘ ਅਸੀਂ ਫੜਿਆ ਸੀਗਾ ਮੁੰਡਾ ਅੱਠ ਤਰੀਕ ਨੂੰ। ਨਵਕਰਨ ਸਿੰਘ ਜਿਹਨੇ ਗੋਲੀ ਚਲਾਈ ਸੀਗੀ ਇਸ ਵਿੱਚ, ਜਿਹੜਾ ਮੇਨ ਅਕਿਊਜ਼ ਹੈਗਾ ਇਹਦੇ ਵਿੱਚ, ਉਹਨੂੰ ਵੀ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਇੱਕ ਜਿਹੜਾ ਹੈਗਾ ਆਪਣਾ ਅ, ਬੱਤੀ ਬੋਰ ਦਾ ਅਸੀਂ ਪਿਸਟਲ ਤੇ ਦੋ ਜਿੰਦਾ ਕਾਰਤੂਸ ਜਿਹੜੇ ਆ ਉੱਥੋਂ ਰਿਕਵਰ ਕੀਤੇ ਆ। ਔਰ ਇਹ ਜਿਹੜੇ ਹੈਗੇ ਆ ਕੇਸ ਇਸ ਤਰੀਕੇ ਨਾਲ ਜਿਹੜਾ ਤਿੰਨ ਸੌ ਸੱਤ ਦਾ ਮੇਨ ਅਕਿਊਜ਼ ਵਾਂਟਡ ਸੀਗਾ, ਜਿਸ ਨੇ ਫਾਇਰ ਕੀਤਾ ਸੀ, ਮੇਨ ਅਕਿਊਜ਼ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ। ਸੈਕੰਡ ਜਿਹੜਾ ਸਾਡਾ ਕੇਸ ਹੋਇਆ, ਇਹ ਅਸੀਂ ਅ, ਸਾਡਾ ਹੈਗਾ ਮੁਕੱਦਮਾ ਨੰਬਰ ਸਤਾਰਾਂ ਸਿਵਲ ਲਾਈਨ ਦਾ ਵਿੱਚ। ਇਹਦੇ ਵਿੱਚ ਅਸੀਂ ਦੋ ਵਿ- ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਹੈਗਾ ਸੰਨੀ ਤੇ ਦੂਸਰਾ ਗੁਰਪ੍ਰੀਤ। ਜਿਹੜਾ ਸੰਨੀ ਹੈਗਾ ਲੋਪੋਕੇ ਦਾ ਰਹਿਣ ਵਾਲਾ ਤੇ ਜਿਹੜਾ ਗੁਰਪ੍ਰੀਤ ਸਿੰਘ ਹੈਗਾ, ਇਹ ਪਿੰਡ ਮਜੀਠੇ ਦਾ ਰਹਿਣ ਵਾਲਾ ਆ। ਇਹਨਾਂ ਦੇ ਕੋਲੋਂ ਅਸੀਂ ਛੇ ਮੋਟਰਸਾਈਕਲ, ਦੋ ਐਕਟਿਵਾ ਤੇ ਪੰਜ ਮੋਬਾਈਲ ਜਿਹੜੇ ਹੈਗੇ ਆ ਬਰਾਮਦ ਕੀਤੇ ਹੈਗੇ ਆ। ਇਹ ਇਹਦੇ ਵਿੱਚ ਜਿਹੜਾ ਹੈਗਾ ਸੰਨੀ ਹੈਗਾ, ਇਹਦੇ ਉੱਤੇ ਆਲਰੇਡੀ ਜਿਹੜੇ ਹੈਗੇ ਆ ਤਿੰਨ ਮੁਕੱਦਮੇ ਦਰਜ ਹੈਗੇ ਨੇ ਔਰ ਜਿਹੜਾ ਆਪਣਾ ਗੁਰਪ੍ਰੀਤ ਹੈਗਾ, ਇਹਦੇ ਉੱਤੇ ਇੱਕ ਮੁਕੱਦਮਾ ਦਰਜ ਹੈ।
ਸਰ, ਕਿੱਥੋਂ ਚੋਰੀ ਕਰਦੇ ਸੀ, ਕੋਈ ਦੱਸਿਆ ਉਹਨਾਂ ਨੇ?
ਜਿਹੜੇ ਵੱਖ-ਵੱਖ ਅੰਮ੍ਰਿਤਸਰ ਦੇ ਸ਼ਹਿਰਾਂ ਦੇ ਵਿੱਚੋਂ ਵੱਖ-ਵੱਖ ਥਾਵਾਂ ਤੋਂ ਇਹਨਾਂ ਨੇ ਜਿਹੜੇ ਹੈਗੇ ਆ ਚੋਰੀ ਕੀਤੇ ਗਏ ਨੇ। ਇਹ ਜਿਹੜੇ ਇਹਨਾਂ ਦੇ ਅਹ, ਮੋਟਰਸਾਈਕਲ ਹੈਗੇ ਨੇ ਜੀ, ਜਿਨ੍ਹਾਂ ਨੂੰ ਅਸੀਂ ਅਹ, ਹੁਣ ਜਲਦੀ ਹੀ ਜਿਹੜਾ ਇਹਨਾਂ ਦੀ ਜਿਹੜੀ ਇੰਜਨ ਨੰਬਰ, ਚੈਸੀ ਨੰਬਰ ਵੇਖ ਕੇ ਜਿਹੜੇ ਕੰਸਰਨ ਥਾਣੇ 'ਚ ਚੋਰੀ ਹੋਇਆ, ਉਹਨਾਂ ਦਾ ਇੰਟੀਮੇਸ਼ਨ ਕਰਕੇ ਜ਼ਰੂਰ।
ਲੋਕਾਂ ਨੂੰ ਵਾਪਸ ਦਵਾਏ ਜਾਣਗੇ?
ਬਿਲਕੁਲ ਜੀ, ਮ- ਮ-
ਤੇ ਮੋਬਾਈਲ ਵੀ ਸਰ ਇਹਨਾਂ ਦੇ ਅਹ, ਚੋਰੀ ਹੋਏ?
ਮੋਬਾਈਲ ਜਿਹੜੇ ਹੈਗੇ ਆ ਵੱਖ-ਵੱਖ ਥਾਵਾਂ ਤੋਂ ਖੋਹੇ ਗਏ ਹੈਗੇ ਨੇ ਤੇ ਇਹ ਵੀ ਜਿਹੜੇ ਹੈਗੇ ਆ ਸਾਰੇ ਅੰਮ੍ਰਿਤਸਰ ਦੇ ਵਿੱਚੋਂ ਹੀ ਹੈਗੇ ਨੇ। ਇਹਨਾਂ ਨੂੰ ਜਿੱਥੇ-ਜਿੱਥੇ ਖੋਇਆ ਗਿਆ ਹੈਗਾ, ਜਿਹੜੀ ਜਿਹੜੀ ਐਫ ਆਈ ਆਰ ਦੇ ਵਿੱਚ ਹੈਗਾ ਉੱਥੇ।
ਇਹ ਕੋਈ ਹਥਿਆਰ ਵੀ ਤੌਰ ਤੇ ਖੋਲੇ?
ਜੀ।
ਹਥਿਆਰ ਵੀ?
ਨਹੀਂ, ਇਹਨਾਂ ਦੇ ਬੇਸਿਕਲੀ ਹੁਣ ਤੱਕ ਜਿਹੜੇ ਸ- ਪੁੱਛਗਿੱਛ ਦੇ ਸਾਹਮਣੇ ਆਇਆ, ਇਹ ਜਿਹੜਾ ਹੈਗਾ ਸ- ਤੁਰੇ ਜਾਂਦੇ ਕੋਈ ਫੋਨ ਸੁਣ ਰਿਹਾ, ਮੋਟਰਸਾਈਕਲ ਦੇ ਮਗਰੋਂ ਆਏ, ਸਨੈਚ ਕਰਕੇ ਲੈ ਗਏ ਹੋਏ।
ਸਰ, ਵੇਚਦੇ ਸੀ ਵੀ ਕਿਸੇ ਨੂੰ?
ਨੈਚੁਰਲੀ ਜਿਹੜੇ ਮੋਬਾਈਲਸ ਹੁੰਦੇ ਨੇ ਇਸ ਤਰੀਕੇ ਦੇ ਨਾਲ ਜਿਹੜੇ ਅੱਜ ਕੱਲ੍ਹ ਕਿਉਂਕਿ ਟੈਕਨੋਲੋਜੀ ਦੇ ਨਾਲ ਇਹ ਟਰੇਸ ਹੋ ਜਾਂਦੇ ਨੇ ਮੋਬਾਈਲ, ਇਸ ਕਰਕੇ ਜਿਹੜੇ ਹੈਗੇ ਆ ਮੋਬਾਈਲਾਂ ਨੂੰ ਕਈ ਵਾਰੀ ਜਿਹੜੀ ਹੈਗੀ ਆ ਜਿਹੜੀ ਗ੍ਰੇ ਮਾਰਕੀਟ ਹੁੰਦੀ ਆ, ਉਹਦੇ ਵਿੱਚ ਵੇਚ ਦਿੰਦੇ, ਜਿਹਦੇ ਅੱਗੇ ਸਪੇਅਰ ਪਾਰਟਸ ਜਿਹੜੇ ਆ ਵਰਤੇ ਜਾਂਦੇ ਆ। ਬਟ ਇਹ ਹਜੇ ਤੱਕ ਜਿਹੜੀ ਗੱਲ ਹੈਗੀ ਆ ਵੈਰੀਫਾਈ ਕਰਨੀ ਬਾਕੀ ਹੈਗੀ ਆ, ਉਹ ਵੈਰੀਫਾਈ ਕਰਕੇ ਫਿਰ ਅੱਗੇ ਕਰ।
ਤੇ ਮੋਟਰਸਾਈਕਲ ਜਿਹੜੇ?
ਮੋਟਰਸਾਈਕਲ ਦਾ ਚੋਰੀ ਦੇ ਹੈਗੇ ਨੇ।
ਮੋਟਰਸਾਈਕਲ ਵੀ ਚੋਰੀ ਕਰਦੇ?
ਜੀ ਜੀ।
ਸਰ, ਕਿੰਨੀ ਦੇਰ ਤੋਂ ਕਰ ਰਹੇ ਸੀ, ਕੁਝ ਪਤਾ ਲੱਗਿਆ?
ਦੇਖੋ ਜੀ, ਜਿਸ ਤਰ੍ਹਾਂ ਦਾ ਇਹਨਾਂ ਦਾ ਸਭ ਤੋਂ ਪਹਿਲਾ ਮੁਕੱਦਮਾ ਇਹਨਾਂ ਦਾ ਦੋ ਹਜ਼ਾਰ ਵੀਹ ਦਾ ਦਰਜ ਹੋਇਆ ਹੋਇਆ ਸੰਨੀ ਦਾ ਹੈਗਾ ਜਾਂ ਉਹ ਵੀ ਤਿੰਨ ਸੌ ਉਨਾਸੀ ਬੀ ਦਾ ਹੈਗਾ। ਸੋ ਇਹ ਆਪਾਂ ਕਹਿ ਸਕਦੇ ਹਾਂ ਕਿ ਇਹਦਾ ਜਿਹੜਾ ਟਰੈਕ ਰਿਕਾਰਡ ਹੈਗਾ ਆ, ਪਿਛਲੇ ਚਾਰ ਸਾਲ ਤੋਂ ਜਿਹੜਾ ਇਹ ਇੱਕ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਜਿਹੜਾ ਇਨਵੋਲਵ ਹੈ।
ਇਸ ਸਮੇਂ ਤੋਂ ਠੱਲ ਪਏਗੀ ਜੀ, ਇਹਦੇ ਨਾਲ ਕਾਫੀ ਚੋਰੀਆਂ ਹੋ ਰਹੀਆਂ ਸੀ।
ਹਾਂਜੀ, ਦੇਖੋ, ਇਹਦੇ ਨਾਲ ਕਾਫੀ ਬਰਾਮਦੀ ਹੋਈ ਆ। ਸਾਡੇ ਛੇ ਮੋਟਰਸਾਈਕਲ, ਦੋ ਐਕਟਿਵਾ ਤੇ ਪੰਜ ਮੋਬਾਈਲ ਹੋਏ ਨੇ। ਇਹਨਾਂ ਕਾਫੀ ਜਿਹੜੀ ਹੈਗੀ ਆ ਸਾਡੀ ਹੈਵੀ ਰਿਕਵਰੀ ਹੋਈ ਹੈ।
ਸਰ, ਰਿਮਾਂਡ ਵਗੈਰਾ ਦਿੱਤਾ ਗਿਆ ਇਹਨਾਂ ਦਾ?
ਹਾਂਜੀ।
ਰਿਮਾਂਡ ਵਗੈਰਾ?
ਜੀ, ਰਿਮਾਂਡ ਲੈ ਰਿਮਾਂਡ ਦੇ ਪੇਸ਼ ਕਰ ਰਹੇ ਹਾਂ।
ਕਿੰਨੇ ਦਿਨ ਦਾ ਰਿਮਾਂਡ?
ਤਿੰਨ ਸੌ ਸੱਤ ਦਾ ਮੁਕੱਦਮਾ ਹੈਗਾ। ਇਹਦੇ ਵਿੱਚ ਅਸੀਂ ਜਿਹੜਾ ਹੈਗਾ ਨਵਕਰਨ ਸਿੰਘ ਨਵ ਹੈਗਾ, ਇਹ ਪਿੰਡ ਵ- ਪੰਡੋਰੀ ਵੜੈਚ ਦਾ ਹੈਗਾ, ਇਹਨੂੰ ਇੱਕ ਫੜਿਆ ਹੈਗਾ। ਇਹ ਐਫ ਆਈ ਆਰ ਨੰਬਰ ਤੇਰਾਂ ਹੈਗੀ ਆ ਔਰ ਇਹਦੇ ਵਿੱਚ ਇੱਕ ਪਿਸਟਲ ਤੇ ਦੋ ਕਾਰਤੂਸ ਜਿਹੜੇ ਹੈਗੇ ਨੇ ਉਹ ਬਰਾਮਦ।
ਅਹ ਗੋਲੀ ਚਲਾਈ ਕਿੱਥੇ ਸੀ ਇਹਨਾਂ ਨੇ?
ਫਿਰ ਹਾਊਸਿੰਗ ਬੋਰਡ ਜਿਹੜਾ ਰਣਜੀਤ ਐਵੀਨਿਊ ਵਿੱਚ ਜਿਹੜਾ ਹੈਗਾ, ਉੱਥੇ ਰੋਹਿਤ ਨਾਂ ਦਾ ਮੁੰਡਾ ਹੈਗਾ, ਉਹਦੇ ਘਰ ਦੇ ਵਿੱਚ ਇਹਨਾਂ ਨੇ ਗੋਲੀ ਚਲਾਈ ਸੀ, ਜਿਹੜੀ ਬਾਅਦ ਦੇ ਵਿੱਚ ਇੱਕ ਗੋਲੀ ਜਿਹੜੀ ਸੀਗੀ ਉਹਦੇ ਬਾਂਹ ਦੇ ਵਿੱਚ।
ਕਾਰਨ ਕੀ ਸੀ ਉੱਥੇ ਲੜਾਈ ਦਾ?
ਵਜ੍ਹਾ ਰੰਜਿਸ਼ ਜਿਹੜੀ ਹੈਗੀ ਆ, ਉਹ ਤਾਂ ਮੌਕੇ ਤੇ ਜਿਹੜਾ ਲਿਖਾਇਆ ਕਿ ਕਾਰ ਜਿਹੜੀ ਸੀਗੀ, ਇਹ ਦੋਨੇ ਕਾਰ ਇੱਕੋ ਗਲੀ ਛੋਟੀ ਸੀਗੀ, ਉਹਨੇ ਸਪੀਡ ਤੋਂ ਕਾਰ ਕੱਢੀ ਤੇ ਸਪੀਡ ਤੋਂ ਕਾਰ ਕੱਢਣ ਤੋਂ ਇਹਨਾਂ ਦੀ ਤੂ ਤੂ ਮੈਂ ਮੈਂ ਹੋ ਗਈ ਔਰ ਜਿਸ ਗੱਲ ਤੋਂ ਇਹ ਜਿਹੜਾ ਹੈਗਾ ਵਿਵਾਦ ਵੱਧ ਗਿਆ ਤੇ ਇਹਨੇ ਗੋਲੀ ਚਲਾਈ।
ਟੋਟਲ ਹੁਣ ਸਰ ਦੋਨੇ ਕਿਸੇ ਕਿੰਨੇ ਬੰਦੇ ਟੋਟਲ ਨੇ ਤੇ ਕੀ?
ਅ, ਦੋਨਾਂ ਕੇਸਾਂ ਦੇ ਵਿੱਚ ਟੋਟਲ ਚਾਰ ਮੁਕ- ਚਾਰ ਵਿਅਕਤੀ ਫੜੇ ਗਏ ਨੇ ਦੋਨਾਂ ਕੇਸਾਂ ਦੋ- ਦੋਨਾਂ ਕੇਸਾਂ ਦੇ ਵਿੱਚ ਦੋ।